ਇਹ ਤਸਵੀਰਾਂ ਫਰੀਦਕੋਟ ਦੀਆਂ ਨੇ। ਇੱਥੇ ਬੀਜੇਪੀ ਉਮੀਦਵਾਰ Hans Raj Hans ਦਾ ਕਿਸਾਨਾਂ ਨੇ ਵਿਰੋਧ ਕੀਤਾ ਹੈ। ਇਹ ਵਿਰੋਧ ਉਸ ਸਮੇਂ ਹੋਇਆ ਜਦੋਂ Hans Raj Hans ਫਰੀਦਕੋਟ 'ਚ ਇੱਕ ਵਰਕਰ ਮੀਟਿੰਗ ਲਈ ਪਹੁੰਚੇ ਸਨ। ਇਸ ਤੋਂ ਪਹਿਲਾਂ ਵੀ ਹੰਸਰਾਜ ਨੂੰ ਕਈ ਵਾਰ ਅਜਿਹੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। Hans Raj Hans ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਨੇ।
ਪਹਿਲੀ ਗੱਲ ਤਾਂ ਇਹ ਵੀ ਸਾਡਾ ਕਿਸੇ ਪਾਰਟੀ ਨਾਲ ਕੋਈ ਵਿਰੋਧ ਨਹੀਂ, ਕਿਸੇ ਆਦਮੀ ਨਾਲ ਵਿਰੋਧ ਨਹੀਂ, ਸਾਡਾ ਨੀਤੀਆਂ ਨਾਲ ਵਿਰੋਧ ਆ। ਜਿਸ ਤਰ੍ਹਾਂ ਕਿ ਜਿਹੜੀਆਂ ਕਿਸਾਨੀ ਮੰਗਾਂ ਦੋ ਹਜ਼ਾਰ ਇੱਕੀ ਵਿੱਚ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਬਾਕੀਆਂ ਤੇ ਵਿਸ਼ਵਾਸ ਦਿਵਾਇਆ ਸੀ, ਉਹ ਤੋਂ ਮੁਨੱਕਰ ਹੋਣ ਤੇ ਜਦੋਂ ਭਾਰਤੀ ਕਿਸਾਨ ਯੂਨੀਅਨ ਦਿੱਲੀ ਨੂੰ ਉਹ ਮੰਗਾਂ ਯਾਦ ਕਰਾਉਣ ਵਾਸਤੇ ਜਾ ਰਹੇ ਸਨ ਫ- ਦੋ ਫੋਰਮ, ਤਾਂ ਇਹਨਾਂ ਨੇ ਸੜਕਾਂ 'ਚ ਕਿੱਲ ਗੱਡ ਕੇ, ਦੀਵਾਰਾਂ ਖੜ੍ਹੀਆਂ ਕਰਕੇ, ਅੱਥਰੂ ਗੈਸ ਗੋਲੀਆਂ ਚਲਾ ਕੇ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਕਰਤਾ। ਉਦੋਂ ਅੱਗੇ ਟਰੈਕਟਰ ਭੰਨੇ, ਚਾਰ ਸੌ ਕਿਸਾਨ ਇਹਨਾਂ ਨੇ ਫੱਟੜ ਕਰ ਦਿੱਤਾ। ਅੱਜ ਉਹ ਕਿਹੜੇ ਮੂੰਹ ਨਾਲ ਸਾਡੇ ਇੱਥੇ ਪੰਜਾਬ 'ਚ ਆ ਕੇ ਵੋਟਾਂ ਮੰਗਣ ਆ ਰਹੇ ਆ? ਅਸੀਂ ਉਹਨਾਂ ਤੋਂ ਇਹੀ ਸਵਾਲ ਪੁੱਛਣਾ ਕਿ ਕੀ ਅਸੀਂ ਕਿਸੇ ਵਿਦੇਸ਼ੀ ਦੇਸ਼ ਦੇ ਕੋਈ ਧਾੜਵੀ ਨਹੀਂ? ਅਸੀਂ ਇਸ ਦੇਸ਼ ਵਾਸਤੇ ਅਨਾਜ ਪੈਦਾ ਕਰਕੇ ਇਹ ਦੇਸ਼ ਨੂੰ ਦਿੰਦੇ ਹਾਂ ਤੇ ਆਪਣੀਆਂ ਮੰਗਾਂ ਵਾਸਤੇ ਅਸੀਂ ਦਿੱਲੀ ਨੂੰ ਯਾਦ ਕਰਾਉਣ ਵਾਸਤੇ ਦੇਸ਼ ਦੀ ਰਾਜਧਾਨੀ ਜਾ ਰਹੇ ਸੀਗੇ। ਅਤੇ ਜੋ ਸਾਡੀਆਂ ਪਹਿਲਾਂ ਮੰਗਾਂ, ਜਿਵੇਂ ਲਖਮੀਰਪੁਰ ਖੀਰੀ ਆ, ਚਾਰ ਕਿਸਾਨ, ਇੱਕ ਪੱਤਰਕਾਰ ਵੀਰ ਜਿਹੜਾ ਇਹਨਾਂ ਨੇ ਗੱਡੀ ਚੜ੍ਹਾ ਕੇ ਅਜਾ ਮਿਸ਼ਰੇ ਨੇ, ਜਿਹੜਾ ਅੱਜ ਵੀ ਉਹ ਮੰਤਰੀ ਪਦ ਤੇ ਹੈਗਾ, ਉਹਨਾਂ ਤੇ ਕੇਸ ਚਲਾਇਆ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀਆਂ ਜਿਹੜੀਆਂ ਕਿਸਾਨੀ ਜਿਹੜੇ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਕੀਤਾ ਇਹਨਾਂ ਨੇ, ਉਹਨਾਂ ਦੇ ਅਜੇ ਪਰਿਵਾਰਾਂ ਨੂੰ ਕਾਫੀਆਂ ਨੂੰ ਮੁਆਵਜ਼ਾ ਤੇ ਨੌਕਰੀ ਬਕਾਇਆ ਰਹਿੰਦੀਆਂ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਆਪਣੇ ਜਿਹੜੇ ਅੱਜ ਇਹ ਲੀਡਰ ਆ ਰਹੇ ਆ, ਉਹੀ ਕਿਸਾਨ ਆ ਜਿਨ੍ਹਾਂ ਦੀਆਂ ਵੋਟਾਂ ਲੈਣ ਆ ਰਹੇ ਆ, ਉਹੀ ਲੋਕ ਆ ਜਿਨ੍ਹਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ। ਸਾਨੂੰ ਇਹਦਾ ਰੋਸ ਆ। ਅਸੀਂ ਇਹੋ ਹੀ ਸਵਾਲ ਪੁੱਛਣੇ ਆ ਵੀ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ? ਕੀ ਸਾਡਾ ਕਿਸਾਨ ਇਹ ਦੇਸ਼ ਦਾ ਅੰਨਦਾਤਾ, ਇਹ ਦੇਸ਼ ਦਾ ਵਾਸੀ ਨਹੀਂਗਾ? ਬਸ ਸਾਡੀਆਂ ਇਹੋ ਮੰਗਾਂ, ਹੋਰ ਕੋਈ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂਗਾ, ਸਾਡਾ ਨੀਤੀਆਂ ਨਾਲ ਵਿਰੋਧ ਆ।
ਹਾਂਜੀ, ਉਹਨਾਂ ਦਾ ਨਾ ਪਾਰਟੀ ਦਾ ਪ੍ਰੋਗਰਾਮ ਸੀਗਾ, ਤਾਂ ਇੱਥੇ ਕੁਝ ਜਥੇਬੰਦੀਆਂ, ਅ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਗਰੁੱਪ ਜੀ, ਕ੍ਰਾਂਤੀਕਾਰੀ ਗਰੁੱਪ, ਬਹਿਰੂ ਗਰੁੱਪ ਜੀ, ਇਹ ਸਿੱਧੂਪੁਰ ਗਰੁੱਪ, ਇਹ ਸਾਰੇ ਆਏ ਹੋਏ ਆ ਜੀ। ਅ, ਅਜੇ ਪੀਸਫੁਲ ਚੱਲ ਰਿਹਾ ਵੈਸੇ। ਚਲੋ ਅ, ਇਹਨਾਂ ਨੇ ਆਪਣਾ ਪਿਛਲੀ ਵਾਰ ਪ੍ਰਦਰਸ਼ਨ ਕੀਤਾ ਸੀਗਾ, ਬਾਕੀ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਜੀ।
ਤੇ ਪੁਲਿਸ ਦੇ ਕਿਸ ਤਰ੍ਹਾਂ ਪ੍ਰਬੰਧ ਗੱਲ ਕਰੀਏ ਤਾਂ ਕਿਸਾਨ ਕਾਫੀ
ਸਾਡੇ ਹੀ ਸਾਰੇ ਜੋ ਮਤਲਬ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਲਈ ਜਿੱਦਾਂ ਦੀ ਅ, ਪ੍ਰਬੰਧਾਂ ਦੀ ਲੋੜ ਹੁੰਦੀ ਆ, ਉਹ ਅਸੀਂ ਸਾਰੇ ਕਰ ਲਏ ਹੈਗੇ ਜੀ।